ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਅਸੀਂ ਤੁਹਾਡੀ ਸਭ ਦੀ ਸਲਾਮਤੀ ਮੰਗਦੇ ਹਾਂ। ਪਿਆਰੇ ਸੇਵਕੋ, ਮੈਂ ਪੰਜ ਜਨਵਰੀ ਦੋ ਹਜ਼ਾਰ ਪੱਚੀ ਦੇ ਇਸ ਨਵੇਂ ਸਾਲ ਦੇ ਸ਼ੁਰੂ ਵਿੱਚ ਪ੍ਰਭੂ ਨੇ ਮੈਨੂੰ ਐਤਵਾਰ ਦੀ ਸਵੇਰ ਸੁਪਨੇ ਦੇ ਵਿੱਚ ਇੱਕ ਦਰਸ਼ਨ ਦਿਖਾਇਆ ਕਿ ਬਹੁਤ ਸਾਰੇ ਸੇਵਕ ਆ, ਇੱਕ ਬੜੇ ਵੱਡੇ ਹਾਲ ਦੇ ਵਿੱਚ ਅਸੀਂ ਸਭ ਇਕੱਠੇ ਹਾਂ ਤੇ ਮੈਂ ਉੱਥੇ ਇਸ ਬਾਈਬਲ ਗ੍ਰੰਥ ਦੇ ਵਿੱਚੋਂ ਜਦੋਂ ਅਹ, ਪ੍ਰਚਾਰ ਕਰ ਰਿਹਾ ਹਾਂ ਤੇ ਸਾਰੇ ਸੇਵਕ ਬਹੁਤ ਆਦਰ ਕਰਦੇ ਨੇ, ਇੱਥੋਂ ਤੱਕ ਕਿ ਕੁਝ ਖੜੇ ਹੋ ਕੇ ਬਾਈਬਲ ਉਠਾ ਕੇ ਉਸ ਵਚਨ ਦਾ ਆਦਰ ਕਰਦੇ, ਪਿਆਰ ਕਰਦੇ, ਤਾਲੀਆਂ ਵਜਾਉਂਦੇ ਨੇ ਤੇ ਮੈਂ ਵੀ ਬਹੁਤ ਖੁਸ਼ ਹੋ ਕੇ ਉੱਥੇ ਉਹਨਾਂ ਦੇ ਵਿੱਚ ਵਚਨ ਦੀ ਸੇਵਾ ਕਰ ਰਿਹਾ। ਤੇ ਫਿਰ ਮੇਰੇ ਮਨ ਚ ਆਇਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਪਿਆਰੇ ਸੇਵਕੋ, ਕੀ ਇਸ ਵੇਲੇ Satav ਜਿਹੜਾ ਚੱਲ ਰਿਹਾ ਹੈ, ਤੁਹਾਡੇ ਉੱਪਰ ਵੀ Satav ਹੈ ਜਾਂ ਕਿੰਨੇ ਸੇਵਕ ਨੇ ਜਿਹੜੇ Satav ਦੇ ਵਿੱਚ ਨੇ? ਤੇ ਲਗਭਗ ਸਾਰੇ ਹੀ ਸੇਵਕ ਖੜੇ ਹੋ ਗਏ। ਤੋ ਉੱਥੇ ਹੀ ਫਿਰ ਮੇਰੀ ਜਾਗ ਖੁੱਲ ਗਈ ਤੇ ਮੈਂ ਇਸ ਤੇ ਦੁਆ ਵੀ ਕੀਤੀ ਤੇ ਇਹਦੇ ਲਈ ਖੁਦਾ ਦੇ ਕੋਲੋਂ ਪੁੱਛਿਆ ਕਿ ਪ੍ਰਭੂ, ਇਹਦਾ ਕੀ ਮਤਲਬ ਹੈ? ਤਾਂ ਪ੍ਰਭੂ ਨੇ ਕਿਹਾ ਕਿ ਸਾਰੇ ਸੇਵਕਾਂ ਨੂੰ ਇਸ ਸਮੇਂ ਹੌਸਲੇ ਦੀ ਜ਼ਰੂਰਤ ਹੈ, ਕਿਉਂਕਿ Satav ਦਾ ਮਤਲਬ ਸਿਰਫ ਦੁੱਖ ਦੇਣਾ ਹੀ ਨਹੀਂ, ਬਲਕਿ Satav ਸਾਡੀ ਪ੍ਰਮੋਸ਼ਨ ਲੈ ਕੇ ਆਉਂਦਾ ਹੈ, ਸਾਡੀ ਤਰੱਕੀ ਵਾਸਤੇ ਹੁੰਦਾ ਹੈ। ਇਸ ਲਈ ਕਿ ਸਾਰੇ ਸੇਵਕ ਨੇ ਜਿਹੜੇ ਉਹਨਾਂ ਦੀ ਇੱਕ ਤਰੱਕੀ ਦਾ, ਇੱਕ ਬਰਕਤ ਦਾ ਕਾਰਨ ਹੈ। ਜਦੋਂ ਅਯੂਬ ਨਬੀ ਦੇ ਉੱਤੇ Satav ਆਇਆ, ਉਸ ਤੋਂ ਬਾਅਦ ਸਭ ਕੁਝ ਉਹਦਾ ਡਬਲ ਹੋ ਗਿਆ, ਡਬਲ ਬਰਕਤਾਂ ਦੇ ਨਾਲ ਪਰਮੇਸ਼ਰ ਨੇ ਬਲੈਸ ਕੀਤਾ। ਯਕੂਬ ਇੱਕ ਬਾਰਾਂ ਦੇ ਵਿੱਚ ਕਿਹਾ ਹੈ, ਜਦ ਕੋਈ ਇਨਸਾਨ ਪਰਤਾਵੇ ਦੇ ਵਿੱਚੋਂ ਸਫਲਤਾਪੂਰਵਕ ਲੰਘਦਾ ਤਾਂ ਉਹਨੂੰ ਜੀਵਨ ਦਾ ਮੁਕਟ ਮਿਲਦਾ ਹੈ। ਪਰਤਾਵੇ ਸਾਡੇ ਲਈ ਸਾਡੇ ਮੁਕਟ ਨੂੰ ਖੂਬਸੂਰਤ ਬਣਾਉਂਦੇ ਨੇ। ਪਿਆਰਿਓ, ਜੇ ਅਸੀਂ ਯਿਸੂ ਮਸੀਹ ਦੇ ਦਾਸ ਹਾਂ ਤੇ ਯਿਸੂ ਮਸੀਹ ਦੇ ਉੱਤੇ ਖੁਦ ਵੀ ਕਿੱਡਾ ਵੱਡਾ Satav ਜਿਹੜਾ ਸੀ ਆਇਆ, ਤੇ ਉਸ ਦੇ ਕਾਰਨ ਅੱਜ ਅਸੀਂ ਯਿਸੂ ਮਸੀਹ ਦੀ ਜੈ ਜੈਕਾਰ ਕਰਦੇ ਹਾਂ, ਕਿਉਂਕਿ ਯਿਸੂ ਨੇ ਮੌਤ ਨੂੰ ਜਿੱਤਿਆ, ਸ਼ੈਤਾਨ ਨੂੰ ਜਿੱਤਿਆ ਤੇ ਜਗਤ ਨੂੰ ਜਿੱਤਿਆ ਹੈ। ਔਰ ਸਾਡਾ ਇਸ ਧਰਤੀ ਦੇ ਉੱਤੇ ਕੋਈ ਵੀ ਇਨਸਾਨ ਦੁਸ਼ਮਣ ਨਹੀਂ। ਜੇ ਸਾਡੇ ਪ੍ਰਭੂ ਦਾ ਜਗਤ ਨਾਲ ਪਿਆਰ ਹੈ ਤੇ ਸਾਡਾ ਵੀ ਹਰ ਇਨਸਾਨ ਦੇ ਨਾਲ, ਭਾਵੇਂ ਉਹ ਕਿਸੇ ਵੀ ਜਾਤੀ, ਧਰਮ, ਮਜ਼ਹਬ, ਦੇਸ਼, ਸਟੇਟ ਦਾ ਹੈ, ਸਾਡਾ ਵੀ ਸਭ ਦੇ ਨਾਲ ਪਿਆਰ ਹੋਣਾ ਚਾਹੀਦਾ ਹੈ। ਸਾਡਾ ਕੋਈ ਵੀ ਦੁਸ਼ਮਣ ਨਹੀਂ ਹੈ। ਮਦਰ ਟਰੇਜ਼ਾ ਨੇ ਕਿਹਾ, ਇਸ ਦੁਨੀਆ ਮੇਂ ਨਫ਼ਰਤ ਕੇ ਲਈ ਕੋਈ ਵੀ ਜਗ੍ਹਾ ਨਹੀਂ ਹੈ। ਤਾਂ ਅਸੀਂ ਸੇਵਕ ਹਾਂ, ਜਦੋਂ ਸਾਨੂੰ ਕੁਝ ਲੋਕ ਸਤਾਉਂਦੇ ਨੇ ਤੇ ਸਾਨੂੰ ਉਹਨਾਂ ਦੇ ਭਲੇ ਲਈ ਦੁਆ ਕਰਨੀ ਚਾਹੀਦੀ ਹੈ। ਪ੍ਰਭੂ ਜੇ ਅਹ, ਸੌਲਸ ਤੋਂ ਪੌਲਸ ਬਣਾ ਸਕਦਾ ਹੈ ਤੇ ਪ੍ਰਭੂ ਇੰਨਾ ਸਾਮਰਥੀ ਹੈ ਕਿ ਸਾਡੇ ਵਿਰੋਧੀਆਂ ਨੂੰ ਸਾਡੇ ਸਹਿਯੋਗੀ ਬਣਾਉਣ ਦੀ ਸ਼ਕਤੀ ਵੀ ਰੱਖਦਾ ਹੈ। ਯੋਹੰਨਾ ਪੰਦਰਾਂ ਦੇ ਅੱਠ ਵਿੱਚ ਕਿਹਾ ਹੈ ਕਿ ਮੇਰੇ ਪਿਤਾ ਦੀ ਵਡਿਆਈ ਇਸ ਤੋਂ ਹੁੰਦੀ ਹੈ ਜੋ ਤੁਸੀਂ ਬਹੁਤਾ ਫਲ ਦਿਓ, ਫਿਰ ਹੀ ਤੁਸੀਂ ਮੇਰੇ ਚੇਲੇ ਹੋਵੋਗੇ। ਤੋ ਅਸੀਂ ਯਿਸੂ ਦੇ ਚੇਲੇ ਹੋਣ ਦੇ ਲਈ ਸਾਨੂੰ ਫਲਦਾਰ ਹੋਣਾ ਬਹੁਤ ਜ਼ਰੂਰੀ ਹੈ।
ਦੂਸਰਾ ਤਿਮੋਥੀਸ ਤਿੰਨ ਅਧਿਆਇ ਦੇ ਵਿੱਚ ਲਿਖਿਆ ਹੈ ਕਿ ਹਾਂ, ਜਿੰਨੇ ਮਸੀਹ ਵਿੱਚ ਸੱਚਾਈ ਨਾਲ ਉਮਰ ਭੋਗਣਾ ਚਾਹੁੰਦੇ ਨੇ, ਉਹ ਸਤਾਏ ਜਾਣਗੇ। ਤੋ ਸਤਾਓ ਸਾਡੀ ਸੇਵਕਾਈ ਦਾ ਇੱਕ ਹਿੱਸਾ ਹੈ ਔਰ ਇਹ ਜਿਹੜਾ ਬਹੁਤਾ ਫਲ ਲਿਆਉਣਾ ਹੈ, ਇਹ ਪਵਿੱਤਰ ਆਤਮਾ ਦੇ ਫਲਾਂ ਦੇ ਨਾਲ ਸੇਵਕ ਭਰੇ ਹੋਣੇ ਜ਼ਰੂਰੀ ਹੈ। ਔਰ ਉੱਥੇ ਆਤਮਾ ਦੇ ਫਲ ਨਾਲ ਕਿਹਾ ਗਿਆ ਹੈ। ਤੇ ਜੇ ਅਸੀਂ ਲੂਕਾ ਛੇ ਉਹਦਾ ਬਾਈ ਤੇ ਤੇਈ ਵਚਨ ਪੜ੍ਹੀਏ, ਉੱਥੇ ਲਿਖਿਆ, ਧੰਨ ਹੋ ਤੁਸੀਂ ਜਦ ਮਨੁੱਖ ਦੇ ਪੁੱਤਰ ਦੇ ਕਾਰਨ ਲੋਕ ਤੁਹਾਨੂੰ ਸਤਾਉਣ, ਮਿਹਣੇ ਮਾਰਨ, ਬੋਲੀਆਂ ਮਾਰਨ, ਤਾਂ ਉਸ ਵੇਲੇ ਤੁਸੀਂ ਦੁਖੀ ਨਹੀਂ ਹੋਣਾ, ਆਨੰਦ ਮਨਾਉਣਾ ਹੈ, ਖੁਸ਼ੀ ਖੁਸ਼ੀ ਦੇ ਨਾਲ ਉਛਲਣਾ ਹੈ, ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਤੋ ਬਹੁਤੇ ਫਲ ਦੇ ਨਾਲ ਹੀ ਤਾਂ ਅਸੀਂ ਯਿਸੂ ਦੇ ਚੇਲੇ ਬਣਨਾ। ਤੇ ਵੇ ਬਹੁਤੇ ਫਲ ਨੂੰ ਲੈ ਕੇ ਕੌਣ ਆਉਂਦਾ ਹੈ? Satav ਲੈ ਕੇ ਆਉਂਦਾ ਹੈ। ਸੋ ਜਦੋਂ Satav ਆਏ ਤੇ ਸਾਡਾ ਫਲ ਜਿਹੜਾ ਪਹਿਲਾਂ ਘੱਟ ਹੁੰਦਾ, ਫਿਰ ਬਹੁਤਾ ਹੋ ਜਾਂਦਾ ਤੇ ਅਸੀਂ ਯਿਸੂ ਦੇ ਇੱਕ ਸ਼ਾਨਦਾਰ ਚੇਲਿਆਂ ਵਿੱਚ ਸ਼ਾਮਲ ਹੋ ਜਾਂਦੇ ਹਾਂ। ਇਸ ਲਈ ਪਿਆਰਿਓ, ਪ੍ਰਭੂ ਯਿਸੂ ਨੇ ਕਿਹਾ ਹੈ ਕਿ ਮੈਂ ਜਿੱਥੇ ਹਾਂ ਉੱਥੇ ਮੇਰਾ ਸੇਵਕ ਹੋਏਗਾ। ਇਹ ਯੋਹੰਨਾ ਬਾਰਾਂ ਦੇ ਛੱਬੀ ਦੇ ਵਿੱਚ।